ਕਿੱਥੇ ਆਪਣੇ ਵਾਲੇ? 9 ਫੁੱਟਾ ਰੋਟਾਵੇਟਰ ਬਈ। 1.65 ਦਾ ਰੋਟਾਵੇਟਰ 9 ਫੁੱਟਾ।
ਲੈ ਕੇ ਵੀ ਕੰਮ ਕਰਦਾ ਹੋਊ।
ਝੋਨੇ ਲਾਉਣ ਵਾਲੀ ਮਸ਼ੀਨ ਬਈ।
ਆ ਵੀਰੇ ਆਪਣੇ ਰਿਸ਼ਤੇਦਾਰਾਂ ਦਾ ਵਾ ਕਿਸਾਨ potato seed farm, ਮੇਰੇ ਭੂਆ ਕੇ ਆਈ।
ਹੁਣ ਇਹ ਦੇ ਦੇ।
ਜਿਹੜਾ ਆਪਣਾ ਡਾਇਮੰਡ ਹੋਊਗਾ, ਇਹ ਤਾਂ ਪੂਰਾ ਲੰਮੀ ਚਾਲ ਦਾ।
ਇਹ ਤਾਂ ਫਰਕ ਆ ਬਾਹਲੇ ਗੋਲ ਡਾਇਮੰਡ ਤੋਂ ਬਾਹਰ ਗੋਲ ਗੋਲ ਦਾ ਜੇ ਗੋਲ ਡਾਇਮੰਡ ਹੀ।
ਜਿਹੜਾ ਇਹ ਮੰਨ ਲਾ G1 ਆ, ਜਿਹਦੀ ਆਪਾਂ ਮੰਨ ਲਾ ਪੈਦਾ ਕਰਦੇ ਆ, ਇਹਦੀ ਲੀਫ ਕਟਿੰਗ ਕਰਾ ਕੇ, ਪੱਤੇ ਦੇ ਕੱਟ ਕਰਕੇ ਇਹ ਟੈਸਟਿੰਗ ਕਰਵਾਉਣੀ, ਫਿਰ ਇਹਨੂੰ ਮਾਰਕੀਟ ਚ।
ਚਲੋ ਮੈਂ ਕਿਹਾ ਬੜ ਕੱਢ ਕੇ ਟਾਈਮ ਆਉਣ ਕੋਲ ਉੱਥੇ ਮਿਲਾਂਗੇ। ਓਕੇ ਜੀ, ਧੰਨਵਾਦ, ਕਰਾਂਗੇ ਫਿਰ।
ਵੀਰੇ, G3 ਲੈ ਲਿਓ, G2 ਲੈ ਲਿਓ ਅਗਲੇ ਸਾਲ। ਠੀਕ ਹੈ ਵੀਰੇ, 2600 ਰੁਪਏ ਰੇਟ ਨਾ।
ਕਨੇ ਬਣਾਇਆ
ਕੀ?
ਅਜਨੇਰ ਵਾਲੇ।
ਆਹੋ।
ਉਹ ਵੀ ਆਏ ਹੋਣਗੇ।
22,000 ਦਾ, 2000।
ਤੇਰਾ ਜਿਹੜਾ ਟਾਇਰ ਹੀ ਆ। ਖੜੀ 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 ਹੈ। ਹੋਰ ਜਿੰਨਾ ਸਾਰੇ ਟਰੈਕਟਰ ਦਾ weight ਹੋਊਗਾ, ਓਨਾ ਮੂਹਰੇ ਹੀ ਪਾਇਆ ਇਹਦੇ।
20 ਕਿਲੋ 50 ਦਾ ਤਾਂ ਜੋ ਵੀ ਹੋਊਗਾ ਨਾ, ਪ੍ਰੈਸ਼ਰ ਆ ਸਿਸਟਮ।
ਹਾਂ, ਪ੍ਰੈਸ਼ਰ ਆ।
ਇਹ ਤਾਂ ਹੈਵੀ ਆ।
ਕਿੰਨੇ HP ਜਾਣਾ ਸੀ ਤੇ ਕੀਮਤ ਕਿੰਨੀ ਹੈ?
1.25 ਕਰੋੜ ਕਹਿ ਰਿਹਾ ਬਾਈ।
1.25 ਕਰੋੜ ਕੀਮਤ ਆ ਇਹਦੀ। 1.25 ਕਰੋੜ। ਮਹਿੰਦਰਾ ਦਾ ਨਵਾਂ ਲਾਂਚ ਹੋਇਆ ਬਈ, ਯੂਵੋਟੈਕ 585, ਨਵੇਂ ਰੰਗ ਚ ਆਇਆ ਹੁਣ।
ਇਹਨਾਂ ਦਾ ਕ੍ਰੀਏਟਰ ਲੇਟ ਲਿਖਾਈ।
ਮਤਾਬ ਜਿੱਦਾਂ ਦਾ ਟਾਇਰ ਹੀ ਆ ਉਹਦਾ, ਹਾਲੈਂਡ ਦਾ।
ਆਹ ਕੇਬਲ ਕਿੰਨੇ ਦਾ ਲੱਗ ਜੂ?
52,000। ਕੀ ਗੱਲ ਆ?
ਇਹ ਕਿਹੜਾ ਲੈਣੀ ਹੈ?
For sale. 53 ਦਾ।
ਇਹ ਬਾਈ ਨੇ ਧੋਤਾ ਵੀ ਨਹੀਂ, ਅੱਕੇ ਚੰਗੇ ਲੱਗਦੇ ਤੂੰ।
ਹੈ ਧੋਤਾ ਵੀ ਨਹੀਂ। ਆ ਵੇਖ, ਫੋਰਡ ਤੇ 3600 ਦੇ ਲਾਇਆ ਹੋਇਆ।
ਕਿਹੜਾ 4x4 ਆ?
ਹਾਂ।
ਇਹਦਾ ਦੂਜਾ ਹੀ ਆ, ਪ੍ਰੈਸ਼ਰ ਕੀਤਾ ਹੋਇਆ ਪਹਿਲਾਂ।
ਹਾਂ, ਝੋਟਾ ਆ ਤਾਂ।
ਆਪਣਾ ਦਾ 3000 ਵੀ ਚੜਾ ਦਈਏ।
ਹੋਰ ਆਪਣੇ ਨਾਲ 3000 ਵੀ ਚੜਾ ਦਈਏ ਫੋਰਡ ਇੱਥੇ।
ਇਹ ਫੋਰ ਵੀਲ ਤਾਂ ਨਹੀਂ ਕੀਤਾ ਨਾ?
ਹਾਂ।
ਉਹ ਫਿਰ ਵੈਸੇ ਜ਼ਰੂਰੀ ਤਾਂ ਨਹੀਂ 4x4 ਹੋਣਾ ਆ ਬਣਾਉਣ ਵਾਸਤੇ। ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ। ਇਹ ਕਿੰਨੇ ਦਾ? ਆਹੀ ਲੈ ਚੱਲੀਏ। ਮੰਜਾ ਕਾਮਯਾਬ ਆ। ਆ ਪਿੱਕੇ ਵਾਲੇ ਵੀ ਮਸ਼ਹੂਰੀ ਕਰਦੇ ਪਏ।
ਇਧਰ ਆ ਕਿਹੜੇ ਆ?
ਕਰਤਾਰ ਵਾਲੇ ਆ। ਇਹ ਕਰਤਾਰ ਵਾਲੇ ਨੇ ਸਲਾਂਸਰ ਕਿਵੇਂ ਕਰਤਾ ਹੋਣਾ ਨਾ?
ਇੱਧਰ ਹਾਲ ਤਾਂ ਵੇਖ ਕੇ ਕੀ ਸਿਸਟਮ ਇਹਦਾ ਹੈ ਹੀ ਹਾਲ ਉੱਪਰ ਡਾਕੂਮੈਂਟ ਤਾਂ ਵੇਖਿਆ ਹੈਗਾ ਵੀ ਕੋਈ ਕਿ ਨਹੀਂ ਅੰਦਰ।
ਕੀ?
ਨਹੀਂ, ਅੰਦਰ ਆਈ
ਘਰਦਿਆਂ ਨੇ ਪਾਲਿਆ। ਹੈਲੋ।
ਉਹ ਆਲੂ ਦੇ ਇੱਧਰ ਇੱਧਰ ਪੈਂਦੀ ਡਾਈ।
270।
ਬਾਕੀ ਨੂੰ ਅੱਗੇ ਅੱਗੇ ਪਾਈ ਜਾਂਦੇ।
ਇੱਧਰ ਉੱਧਰ ਦੇ ਤਾਂ ਫਾਇਦਾ।
ਉੱਧਰ ਉੱਧਰ ਉੱਤੇ ਮਿੱਟੀ ਪੈ ਗਈ ਨਾਲ ਲੱਗ।
ਜੈਕ ਦਿੱਤਾ ਹੋਇਆ ਇਹਦੇ ਵਾ।
ਆਲੂ ਉਹਨੇ ਫਸ
ਯਾਰ ਉਹ ਵੀ ਬਣਾਇਆ, ਇੱਧਰ ਵੀ ਬਣਾ
ਇਹਦਾ ਕੱਟਾ ਹੈ। 270।
2,70,000 ਦਾ ਇਹ। 50,000 ਡਿਸਕਾਊਂਟ ਦੇਵਾਂਗੇ ਨਾਲ।
ਹੈ 15 ਵਾ, 50 ਨਹੀਂ ਗਾ, 15,000 ਡਿਸਕਾਊਂਟ। ਐਂ ਕਰਦੇ ਹੁੰਦੇ ਨਾ ਇਹ।
ਉਹ ਜੇ 2,70,000 ਹੁੰਦਾ ਤੇ 2,60,000 ਰੁਪਏ ਡਿਸਕਾਊਂਟ ਹੁੰਦਾ ਕੰਨਾਂ ਵਾਲੇ ਯਾਰ।
ਐਂ ਕਰ।
ਇਹ ਤੋਂ ਵੀ ਘੱਟ ਹੀ ਲੱਗਾ।
ਪਾਣੀ ਜ਼ਿਆਦਾ ਇਹਦੇ ਚ।
ਪਾਣੀ ਚਾ ਖਾਲੀ ਕਰ ਦੇ, ਖੜੀ ਕਰਨੀ ਹੈ।
250 ਲੀਟਰ ਦਾ
250 ਲੀਟਰ, 2500।
2500 ਲੀਟਰ।
ਲਾ ਲੈਨੇ 90 ਨੂੰ।
ਹੂੰ।
ਭੈਣ ਚੋ, ਮੈਂ ਤਾਂ ਹਿਸਾਬ ਨਾਲ 25 25 ਲੱਖ ਦਾ।
ਨਹੀਂ ਨਹੀਂ,
2500 ਲੀਟਰ ਆ, 25,000 ਲੀਟਰ।
2500 ਲੀਟਰ, ਦੋ 25,000।
2,20,000 ਦਾ
ਓਏ, ਥੋੜਾ ਹੀ ਰਹਿ ਗਿਆ ਸੀ। ਚੱਲ
2,20,000 ਦਾ ਦੇ ਤੇ 1.25 ਲੱਖ ਦਾ ਤਾਂ ਆਪਾਂ ਕੁੜੀ ਬਾਤ।
ਹਾਂ। ਕੱਟਾ।
ਤੇ ਆਪ ਵੀ ਇੰਨੇ ਦਾ ਹੋਊ ਇਹ।
ਹਜ਼ਾਰ ਪਰ ਬਈ ਉਹ ਹਜ਼ਾਰ ਦੀ ਉਹ 90,000 ਚ ਭਰਦੀ ਆਪਣੇ ਲਈ।
2500 ਲੀਟਰ ਦਾ ਇਹ 2,20,000 ਦਾ।
2,20,000 ਦਾ ਡੀਜ਼ਲ ਟੈਂਕ।
ਇਹ ਉਹ ਵੀ ਭੈਣ ਦੇ ਨੀਵਾਂ।
ਕੰਮ ਕਿੰਨੇ
ਕੋਈ ਸਾਹਿਬ ਆ ਮੁਰੇ ਹੋਏ ਬੱਸ ਚ ਆਈ ਕਰਕੇ ਇੱਕ ਵਾਰੀ ਟਿਕਦੀ ਹੁੰਦੀ ਹੈ ਐ। ਆਵੇ ਦੂਜੀ ਵਾਰੀ ਹੋਈ। ਚੱਲ ਹੁਣ ਇਹ ਤੀਜੀ ਵਾਰੀ ਨਾ ਤੁੱਕਾ ਹੀ।